ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੇ ਵੀਰ ਸਾਡੇ ਹਰਿਆਣੇ ਤੋਂ ਚੱਲ ਕੇ ਆਏ ਆ, ਕਿਹੜਾ ਜ਼ਿਲ੍ਹਾ ਭਾਜੀ ਆਪਣਾ?
ਯਮੁਨਾ ਨਗਰ।
ਯਮੁਨਾ ਨਗਰ ਤੋਂ ਚੱਲ ਕੇ ਸਾਡੇ ਪੰਜਾਬ ਵਾਲਿਆਂ ਵਾਸਤੇ ਸੇਵਾ ਲੈ ਕੇ ਆਏ ਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਸਾਡਾ ਸੱਜੀ ਮਤਲਬ ਬਾਹਾਂ ਬਣੀਆਂ ਨੇ ਹਰਿਆਣਾ, ਜਿਹੜਾ ਪੰਜਾਬ ਦਾ ਭਰਾ ਬਣ ਕੇ ਵਿਚਰਿਆ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ, ਸਾਡੀ ਇਹਨਾਂ ਨੇ ਸਾਰ ਲਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੰਬਰਦਾਰ ਰਾਜਵਿੰਦਰ ਸਿੰਘ ਫਤਿਹਵਾਲ, ਸ਼੍ਰੋਮਣੀ ਅਕਾਲੀ ਦਲ (ਵਾਰਿਸ ਪੰਜਾਬ) ਭਾਈ ਅੰਮ੍ਰਿਤਪਾਲ ਸਿੰਘ ਜੀ ਵੱਲੋਂ ਸੇਵਾ ਕੀਤੀ ਜਾ ਰਹੀ ਆ। ਸਾਡੇ ਵੀਰ ਹਰਿਆਣੇ ਤੋਂ ਚੱਲ ਕੇ ਆਏ ਸੇਵਾ ਲੈ ਕੇ ਤੇ ਘਰ ਘਰ ਵਿੱਚ ਪਾਣੀ ਦੇ ਵਿੱਚ ਜਾ ਕੇ ਸੇਵਾ ਕਰ ਰਹੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਣੀ ਪਾਰਟੀ ਵੱਲੋਂ, ਸਿੱਖ ਸੰਗਤਾਂ ਵੱਲੋਂ, ਸਾਰੇ ਸਾਰੇ ਪਿੰਡ ਛੋਟਾ ਫਤਿਹਵਾਲ ਵੱਲੋਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੀ ਇੰਨੀ ਸੇਵਾ ਕੀਤੀ ਆ ਤੇ ਆਣ ਕੇ ਸਾਡੀ ਹੈਲਪ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਧੀ ਮੇਲੇ ਤੇ ਬਾਬਾ ਬੁੱਢਾ ਸਾਹਿਬ ਦੇ ਚੌਥ ਦੀ। ਹਾਂ, ਭਾਰਤ ਅੱਗੋਂ ਹੱਥ ਪਾ ਨਾਲ।
ਹਾਂ ਹਾਂ ਹਾਂ, ਬਣੀ ਗੱਲ।